ਮੇਰੇ ਆ ਇੱਥੇ ਸਿੱਧੀ ਦਾ ਮਾਰੀ ਚੀਜ਼, ਡਾਂਗ ਮਾਰੀ ਇੱਕ, ਪਹਿਲੇ ਡਾਂਗ ਮਾਰੀ, ਡਾਂਗ ਨਹੀਂ ਟੁੱਟ ਗਈ ਹੈ। ਫਿਰ ਛੋਟਾ ਮੁੰਡਾ ਆਇਆ ਨਾਲ ਭਰਾ ਦਾ, ਉਹਨੇ ਦਾਤਰੀ ਐਡੀ ਕੁ ਫੜੀ, ਉਹ ਲਿਆ ਕੇ ਮੇਰੇ ਮਾਰੀ, ਮੈਨੂੰ ਉੱਥੇ ਮੈਂ ਡਿੱਗ ਪਿਆ।
ਸਾਡੇ ਗਵਾਂਢੀ ਆ ਜਿਹੜੇ, ਅਸੀਂ ਖਾਣਾ ਪਾਉਂਦੇ, ਖਾਣਾ ਪਾਣ ਕਰਕੇ ਡੋਗ ਨੂੰ ਵੀ ਡੈਮੇਜ ਕਰਤਾ। 6 ਮਹੀਨੇ ਦਾ ਡੋਗ ਸੀ ਤੇ ਮੇਰੇ ਹਸਬੈਂਡ ਨੂੰ ਵੀ ਡੈਮੇਜ ਕਰਤਾ ਸਾਰਾ, ਸਿਰ ਤੋਂ ਵੀ, ਬਾਂਹ ਤੋਂ ਵੀ। ਡੋਗ ਨੂੰ ਟਿਕਣ ਨਹੀਂ ਦਿੰਦੇ, ਉਹ ਸਿਰਫ ਡੋਗ ਨੂੰ ਮਾਰਦੇ ਆ। ਕੋਈ ਵੀ ਡੋਗ ਆਂਦਾ ਗਲੀ 'ਚ ਟਿਕਣ ਨਹੀਂ ਦਿੰਦੇ ਉਹਨੂੰ, ਸਾਰਿਆਂ ਨੂੰ ਮਾਰਦੇ, ਛੋਟੇ ਛੋਟੇ ਬੱਚਿਆਂ ਨੂੰ ਡਾਂਗਾਂ ਦੇ ਨਾਲ ਮਾਰਦੇ।
ਉਹ ਕੁੱਤੇ ਕੱਤੇ ਦਾ ਕੋਈ ਮੈਟਰ ਦੱਸਦੇ ਆ, ਤਸਦੀਕ ਕਰਨ ਤੋਂ ਬਾਅਦ ਜੋ ਵੀ ਤੱਥ ਸਾਹਮਣੇ ਆਉਣਗੇ ਉਹਦੇ ਅਨੁਸਾਰ ਕਾਰਵਾਈ ਕੀਤੀ ਜਾਊ। ਉਹ ਪੜ੍ਹ ਲੈਨੇ, ਮੈਡੀਕਲ ਰਿਪੋਰਟ ਆਈ ਤੇ ਵੇਖ ਲੈਨੇ। ਅਜੇ ਤੱਕ ਸਾਡੇ ਪੇਸ਼ ਨਹੀਂ ਕੀਤੀ, ਜੋ ਕਰਨਗੇ ਦੱਸ ਦਾਂਗੇ।
AMRITSAR ਦੇ ਥਾਣਾ ਗੇਟ ਹਕੀਮਾ ਦੇ ਅਧੀਨ ਪੈਂਦੇ ਇਲਾਕਾ ਖਜ਼ਾਨਾ ਗੇਟ ਦੇ ਕੋਲ ਸ਼ਹੀਦ ਊਧਮ ਸਿੰਘ ਕਲੋਨੀ ਬੇਦੀ ਪੈਟਰੋਲ ਪੰਪ ਵਾਲੀ ਗਲੀ ਵਿਖੇ ਅਵਾਰਾ ਕੁੱਤਿਆਂ ਨੂੰ ਰੋਟੀ ਪਾਉਣ ਨੂੰ ਲੈ ਕੇ ਗੁਆਂਢੀਆਂ ਨੇ ਗੁਆਂਢੀਆਂ ਦੇ ਨਾਲ ਲੜਾਈ ਝਗੜਾ ਕਰ ਗੁਆਂਢੀਆਂ ਦਾ ਸਿਰ ਪਾੜਨ ਦਾ ਮਾਮਲਾ ਸਾਹਮਣੇ ਆਇਆ। ਪੀੜਤ ਪਰਿਵਾਰ ਨੂੰ ਕੁੱਤਿਆਂ ਨੂੰ ਰੋਟੀ ਪਾਉਣਾ ਮਹਿੰਗਾ ਪੈ ਗਿਆ। ਇਸ ਮੌਕੇ ਪੀੜਤ ਪਰਿਵਾਰ ਨੇ ਮੀਡੀਆ ਨੂੰ ਜਾਣਕਾਰੀ ਦਿੰਦਿਆਂ ਦੱਸਿਆ ਕਿ ਅਸੀਂ ਗਲੀ ਦੇ ਵਿੱਚ ਜਿਹੜੇ ਅਵਾਰਾ ਕੁੱਤੇ ਘੁੰਮਦੇ ਨੇ, ਕਈ ਵਾਰ ਉਹਨਾਂ ਨੂੰ ਰੋਟੀ ਪਾਉਂਦੇ ਹਾਂ। ਸਾਡੇ ਗੁਆਂਢੀਆਂ ਨੇ ਸਾਨੂੰ ਰੋਟੀ ਪਾਉਣ ਤੋਂ ਰੋਕਿਆ। ਜਦੋਂ ਅਸੀਂ ਕਿਹਾ ਕਿ ਇਹ ਪਾਲਤੂ, ਅਸੀਂ ਗਲੀ ਦੇ ਵਿੱਚ ਜਿਹੜੇ ਅਵਾਰਾ ਕੁੱਤੇ ਘੁੰਮਦੇ ਨੇ, ਕਈ ਵਾਰ ਉਹਨਾਂ ਨੂੰ ਰੋਟੀ ਪਾਉਂਦੇ ਹਾਂ ਅਤੇ ਗੁਆਂਢੀਆਂ ਨੇ ਸਾਨੂੰ ਰੋਟੀ ਪਾਉਣ ਤੋਂ ਰੋਕਿਆ। ਜਦੋਂ ਅਸੀਂ ਕਿਹਾ ਕਿ ਇਹ ਬੇਸਹਾਰਾ ਜਾਨਵਰ ਨੇ, ਤੁਸੀਂ ਇਹਨਾਂ ਨੂੰ ਰੋਟੀ ਪਾਉਣ ਲਈ ਕਿਉਂ ਰੋਕਦੇ ਹੋ? ਇਸ ਤੇ ਚਲਦਿਆਂ ਉਹਨਾਂ ਨੇ ਪਹਿਲਾਂ ਕੁੱਤੇ ਦੇ ਸਿਰ ਤੇ ਡਾਂਗ ਮਾਰ ਦਿੱਤੀ ਅਤੇ ਉਸ ਦਾ ਸਿਰ ਪਾੜ ਦਿੱਤਾ ਅਤੇ ਉਸ ਤੋਂ ਬਾਅਦ ਮੇਰੇ ਘਰ ਵਾਲੇ ਨੂੰ ਕੁੱਟਿਆ, ਉਸ ਦੇ ਸਿਰ ਤੇ ਡਾਂਗ ਮਾਰੀ, ਉਸ ਦਾ ਸਿਰ ਪਾੜ ਦਿੱਤਾ। ਜਿਸ ਦੇ ਚਲਦਿਆਂ ਜਦੋਂ ਮੈਂ ਛੁਡਾਉਣ ਗਈ ਤਾਂ ਮੇਰੇ ਉੱਤੇ ਵੀ ਉਹਨਾਂ ਨੇ ਹਮਲਾ ਕਰ ਦਿੱਤਾ। ਮੇਰੇ ਕੱਪੜੇ ਵੀ ਪਾੜੇ ਗਏ ਤੇ ਮੈਨੂੰ ਗੰਦੀਆਂ ਗਾਲਾਂ ਵੀ ਕੱਢੀਆਂ, ਜਿਹਦੇ ਚਲਦਿਆਂ ਆਪਣੇ ਪਤੀ ਨੂੰ ਅੰਮ੍ਰਿਤਸਰ ਗੁਰੂ ਨਾਨਕ ਦੇਵ ਹਸਪਤਾਲ 'ਚ ਦਾਖਲ ਕਰਵਾਇਆ ਗਿਆ। ਉਹਨਾਂ ਕਿਹਾ ਕਿ ਗਲੀ ਵਿੱਚ ਕੋਈ ਵੀ ਅਵਾਰਾ ਕੁੱਤਾ ਆਉਂਦਾ ਤਾਂ ਉਸ ਨੂੰ ਡਾਂਗਾ ਦੇ ਨਾਲ ਕੁੱਟਣ ਲੱਗ ਪੈਂਦੇ ਨੇ। ਉਹਨਾਂ ਕਿਹਾ ਕਿ ਇਸ ਨੂੰ ਲੈ ਕੇ ਸਾਡੀ ਕਈ ਵਾਰ ਉਹਨਾਂ ਨਾਲ ਤਕਰਾਰ ਹੋਈ ਤੇ ਉਸ ਦਿਨ ਖਾਣਾ ਪਾਉਣ ਮੇਰੀ ਬੇਟੀ ਗਈ, ਮੇਰੀ ਬੇਟੀ ਨੂੰ ਗਲਤ ਸ਼ਬਦ ਬੋਲਣ ਲੱਗ ਪਏ। ਜਦੋਂ ਮੇਰੇ ਪਤੀ ਉਸ ਨੂੰ ਖਾਣਾ ਪਾਉਣ ਲੱਗੇ ਤੇ ਮੇਰੇ ਪਤੀ ਦੇ ਸਿਰ ਤੇ ਡਾਂਗਾ ਡੂੰਘੀਆਂ ਮਾਰੀਆਂ, ਜਿਸ ਦੇ ਚਲਦਿਆਂ ਮੇਰੇ ਪਤੀ ਦੇ ਸਿਰ ਤੇ ਟਾਂਕੇ ਵੀ ਲਗਾਏ ਗਏ ਨੇ। ਅਸੀਂ ਇਸ ਦੀ ਸੂਚਨਾ ਪੁਲਿਸ ਅਧਿਕਾਰੀਆਂ ਨੂੰ ਦਿੱਤੀ, ਪਰ ਕੋਈ ਵੀ ਸੁਣਵਾਈ ਨਹੀਂ ਕੀਤੀ ਗਈ, ਨਾ ਹੀ ਪੁਲਿਸ ਵਾਲੇ ਸਾਡੀ ਸ਼ਿਕਾਇਤ ਸੁਣਨ ਲਈ ਸਾਡੇ ਕੋਲ ਆਏ ਨੇ। ਉਹਨਾਂ ਕਿਹਾ ਕਿ ਅਸੀਂ ਪੁਲਿਸ ਪ੍ਰਸ਼ਾਸਨ ਕੋਲੋਂ ਇਨਸਾਫ ਦੀ ਮੰਗ ਕਰਦੇ ਹਾਂ।
ਮੇਰਾ ਸਰ ਰਾਜ ਕੁਮਾਰ ਜੀ, ਮੈਂ ਝਬਾਲ ਰੋਡ ਬੇਦੀ ਪੈਟਰੋਲ ਗਲੀ ਨੰਬਰ 9 ਪਾੜੇ।
ਕਿੱਥੇ ਰਹਿੰਦੇ? ਹਾਂਜੀ, ਕੀ ਹੋਇਆ ਤੁਹਾਡੇ ਨਾਲ?
ਸਰ, ਮੈਂ ਮੇਰੀ ਬੇਟੀ ਡੋਗ ਨੂੰ ਪਾਉਣ ਗਈ ਖਾਣਾ, ਤੇ ਉਹਨੂੰ ਕੁੜੀ ਨੂੰ ਵੀ ਮਾੜਾ ਮਾੜਾ ਚੰਗਾ ਬੋਲਿਆ ਉਹਨੇ,
ਹੂੰ।
ਕਿੰਨਾ ਨੇ?
ਸੋਨੂ ਨੇ ਉਹ ਜਿਹਨੇ। ਤੇ ਮੇਰੀ ਕੁੜੀ ਮੈਂ ਕਿਹਾ ਰੋਣ ਆ ਗਈ। ਮੈਂ ਕਿਹਾ ਕਹਿੰਦੀ ਪਾਪਾ ਡੋਗ ਨੂੰ ਮਾਰਿਆ, ਤੇ ਮੈਂ ਉਸ ਵੇਲੇ ਬਾਹਰ ਗਿਆ ਤੇ ਡੋਗ ਨੂੰ ਇਹਨੇ ਫੜ ਕੇ ਸੋਟੀ ਮਾਰੀ ਜ਼ੋਰ ਦੀ, ਤੇ ਮੈਂ ਡੋਗ ਨੂੰ ਫੜ ਲਿਆ, ਮੇਰੇ ਕੋਲ ਵੇਖਿਆ ਨਹੀਂ ਗਿਆ। ਤੇ ਮੈਂ ਡੋਗ ਨੂੰ ਚੁੱਕ ਕੇ ਨਾ ਕਿਹਾ, ਮੈਂ ਫੜ ਹੁਣ ਦੂਜੀ ਵਾਰੀ ਮਾਰ ਕੇ ਵਿਖਾ। ਇਹਨੇ ਮਾਰਿਆ ਦੂਜੀ ਵਾਰੀ, ਡਾਂਗ ਮਾਰੀ ਉਹਨੇ, ਫਿਰ ਮਾਰਤੀ ਡਾਂਗ, ਡੋਗ ਮੇਰੇ ਹੱਥੋਂ ਡਿੱਗ ਪਿਆ। ਇਹ ਗਲੀ ਦਾ ਸਾਡੇ ਮੁਹੱਲੇ ਦਾ ਡਾਕਟਰ ਸਾਹਿਬ ਹੈਗੇ ਆ, ਵੀ ਡੋਗ ਨੂੰ ਬੜਾ ਪਿਆਰ ਕਰਦੇ ਆ, ਤੇ ਇਹਨਾਂ ਨੇ ਫੜ ਲਿਆ। ਇਹਨਾਂ ਨੇ ਮੈਨੂੰ ਨਹੀਂ ਵੇਖਿਆ, ਡੋਗ ਨੂੰ ਵੇਖਿਆ। ਜਦੋਂ ਇਹਨਾਂ ਨੇ ਡੋਗ ਨੂੰ ਫੜਿਆ ਤੇ ਫਿਰ ਬਾਅਦ 'ਚ ਮੈਂ ਕਿਹਾ ਸੋਨੂੰ ਹੁਣ ਤੂੰ ਮਾਰਿਆ, ਹੁਣ ਇਹਨੂੰ ਮਾਰ, ਇਹਨੇ ਮਾਰਤਾ ਨੇ ਬਾਈ ਮੈਨੂੰ ਫੜ ਲਿਆ ਇਹਨਾਂ ਨੇ। ਮੈਂ ਜੂੜਾ ਫੜ ਲਿਆ ਇਹਦਾ, ਮੈਂ ਹੁਣ ਮਾਰ ਬਾਅਦ ਇਹਨੇ ਫੜ ਲਿਆ ਮੇਰੇ ਹੱਥੋਂ ਲੱਤਾਂ ਤਿੰਨ ਜਣਿਆਂ ਨੇ ਤੇ ਫੜ ਕੇ ਤੇ ਫੜ ਮੇਰੇ ਆ ਇੱਥੇ ਸਿੱਧੀ ਦਾ ਮਾਰੀ ਚੀਜ਼, ਡਾਂਗ ਮਾਰੀ ਇੱਕ, ਪਹਿਲੇ ਡਾਂਗ ਮਾਰੀ, ਡਾਂਗ ਨਹੀਂ ਟੁੱਟ ਗਈ ਹੈ।
ਕਿੱਥੇ ਸੱਟਾਂ ਲਾਈਆਂ ਤੁਹਾਨੂੰ?
ਫਿਰ ਛੋਟਾ ਮੁੰਡਾ ਆਇਆ ਨਾਲ ਭਰਾ ਦਾ, ਉਹਨੇ ਦਾਤਰੀ ਐਡੀ ਕੁ ਫੜੀ, ਉਹ ਲਿਆ ਕੇ ਮੇਰੇ ਮਾਰੀ, ਮੈਨੂੰ ਉੱਥੇ ਮੈਂ ਡਿੱਗ ਪਿਆ। ਮੇਰੀ ਬੇਟੀ ਮੇਰੇ ਉੱਪਰ ਡਿੱਗ ਪਈ, ਮੇਰਾ ਬੇਟਾ ਵੀ ਡਿੱਗ ਪਿਆ।
ਉਹਨਾਂ ਦੇ ਵੀ ਸੱਟਾਂ ਲੱਗੀਆਂ?
ਉਹਨਾਂ ਦਾ ਕੋਈ ਨਹੀਂ ਲੱਗੀ ਸੱਟ। ਉਹਨਾਂ ਦਾ ਮਹੱਲਾ ਭਾਵੇਂ ਮਹੱਲਾ ਮੇਰੇ ਨਾਲ ਹੈ, ਮਹੱਲੇ ਬੇਸ਼ੱਕ ਮਹੱਲੇ ਵਾਲੇ ਪੁੱਛ ਸਕਦੇ।
ਕੀ ਮੰਗ ਕਰਦੇ ਹੋ?
ਮੈਨੂੰ ਇਨਸਾਫ ਚਾਹੀਦਾ, ਮੇਰੇ ਮਹੱਲੇ ਦੇ ਮੇਰੇ ਨਾਲ ਹੈਗਾ, ਮੈਨੂੰ ਇਨਸਾਫ ਚਾਹੀਦਾ। ਮੈਂ ਉਹ ਪੁਲਿਸ ਵਾਲੇ ਸਰ ਉਸੇ ਵੇਲੇ ਮੈਂ ਚੋਂਦੇ ਖੂਨ 'ਚ, ਇਹਨਾਂ ਨੇ ਆਪਣੀ ਗੱਡੀ ਦਿੱਤੀ ਹੈ ਐਕਟਿਵਾ, ਮੈਂ ਐਕਟਿਵਾ 'ਤੇ ਆਪਣੀ ਵਾਈਫ ਨੂੰ ਬਹਾਇਆ ਅਤੇ ਮੈਂ ਨਾਲ ਹੀ ਉਸ ਵੇਲੇ ਖੂਨ ਵਗਦੇ ਵਗਦੇ ਆ ਚਲਾ ਗਿਆ ਉੱਥੇ।
ਪੁਲਿਸ ਨੂੰ ਦੱਸਿਆ ਇਸ ਬਾਰੇ? ਕੀ ਆਂਦੀ ਪੁਲਿਸ ਹੁਣ?
ਇਹ ਵੀ ਆਪਣੇ ਡੋਗ ਲੈ ਕੇ ਗਏ ਨਾਲ।
ਪੁਲਿਸ ਕੀ ਆਂਦੀ?
ਪੁਲਿਸ ਕਹਿੰਦੇ ਉਹਨਾਂ ਵੇਖਿਆ ਵੇਖ ਕੇ ਸਾਨੂੰ ਕਹਿੰਦਾ ਐਫ ਉਹ ਉੱਥੇ ਚੱਲ ਜਾਓ Civil hospital.
ਓਕੇ।
ਸਾਨੂੰ ਉਹਨਾਂ ਲਿਖ ਕੇ ਬਣਾ ਬਣੂ ਕੇ ਦੇ ਦਿੱਤਾ ਅਤੇ ਆਪਾਂ ਚਲੇ ਗਏ। ਬਸ ਸਾਡੀ ਬਾਤ ਨਹੀਂ ਨਾ ਕੁਛ ਆਏ।
ਕੀ ਚਾਹੁੰਦੇ ਹੋ ਤੁਸੀਂ?
ਸਾਨੂੰ ਇਨਸਾਫ ਚਾਹੀਦਾ ਬਸ। ਗਰੀਬ ਬੰਦਾ ਰੇਹੜੀ ਲਾਉਣ ਡਿਆ ਮੈਂ, 4-5 ਦਿਨ ਹੋ ਗਏ ਮੈਂ ਘਰ ਬੈਠਾ। ਮੈਂ ਲੋਕਾਂ ਦੀ ਇਹਨਾਂ 1000 2000 ਰੁਪਇਆ ਪਰਸੋਂ ਫੜਿਆ ਨਾ, ਮੈਂ ਕਿਹਾ ਤੁਹਾਨੂੰ ਮੈਂ ਦੇ ਦਾਂਗਾ।
ਹਾਂਜੀ ਸਰ, ਮੈਂ ਪਲਕ, ਮੇਰੇ ਹਸਬੈਂਡ ਰਾਜਕੁਮਾਰ। ਮੈਂ ਖਜ਼ਾਨੇ ਗੇਟ ਬੇਦੀ ਪੈਟਰੋਲ ਪੰਪ ਸ਼ਹੀਦ ਊਧਮ ਸਿੰਘ ਕਲੋਨੀ 9 ਨੰਬਰ ਗਲੀ 'ਚ ਰਹਿੰਦੀ ਹਾਂ। ਸਾਡੇ ਗਵਾਂਢੀ ਆ ਜਿਹੜੇ, ਉਹਨਾਂ ਨੇ ਡੋਗ ਕਰਕੇ ਡੋਗ ਨੂੰ ਵੀ ਡੈਮੇਜ ਕਰਤਾ ਇੱਕ ਖਾਣਾ ਪਾਉਣ ਦੀ ਵਜ੍ਹਾ ਦੇ ਨਾਲ। ਅਸੀਂ ਖਾਣਾ ਪਾਉਂਦੇ, ਖਾਣਾ ਪਾਉਣ ਕਰਕੇ ਡੋਗ ਨੂੰ ਵੀ ਡੈਮੇਜ ਕਰਤਾ। 6 ਮਹੀਨੇ ਦਾ ਡੋਗ ਸੀ ਤੇ ਮੇਰੇ ਹਸਬੈਂਡ ਨੂੰ ਵੀ ਡੈਮੇਜ ਕਰਤਾ ਸਾਰਾ, ਸਿਰ ਤੋਂ ਵੀ, ਬਾਂਹ ਤੋਂ ਵੀ। ਤੇ ਅਸੀਂ ਪੁਲਿਸ ਕੋਈ ਕਾਰਵਾਈ ਨਹੀਂ ਕਰਦੀ ਵੀ। ਅਸੀਂ ਕੰਪਲੇਨ ਵੀ ਲਿਖਾਈ ਜਾ ਕੇ, ਉਹਨਾਂ ਨੇ ਕੁਛ ਨਹੀਂ ਕੀਤਾ। ਸ਼ਰੇਆਮ ਫਿਰਦੇ ਪਏ ਸਾਡੇ ਸਾਹਮਣੇ ਹੀ, ਸਾਨੂੰ ਟੌਰਚਰ ਕਰਦੇ ਪਏ। ਸਾਨੂੰ ਕੁਛ ਵੀ ਹੋ ਸਕਦਾ ਵੈ, ਕੁਛ ਵੀ ਇਹਨਾਂ ਕੋਲ ਸਾਨੂੰ ਡਰ ਹੈਗਾ ਵਾ ਕਿ ਕੱਲ੍ਹ ਨੂੰ ਸਾਨੂੰ ਕੁਛ ਵੀ ਕਰ ਸਕਦੇ ਆ। ਬਸ ਮੇਰੀ ਹੱਥ ਜੋੜ ਕੇ ਬੇਨਤੀ, ਮੇਰੀ ਹੈਲਪ ਕੀਤੀ ਜਾਏ, ਮੈਨੂੰ ਇਨਸਾਫ ਦਿੱਤਾ ਜਾਏ ਜੋ ਮੇਰੇ ਹਸਬੈਂਡ ਨਾਲ ਹੋਇਆ।
ਕੀ ਨਾਮ ਉਹਨਾਂ ਦਾ? ਕੀ ਨਾਮ ਉਹਨਾਂ ਦਾ?
ਉਹਨਾਂ ਦਾ ਸੋਨੂ ਸਿਕੰਦਰ, ਉਸਕੇ ਪਾਪਾ ਦਾ ਨਾਮ ਹੈ ਨਿਰਮਲ ਨਿੰਮਾ, ਨਿਰਮਲ ਸਿੰਘ।
ਵਜ੍ਹਾ ਕੀ ਹੈ ਲੜਾਈ ਦੀ?
ਵਜ੍ਹਾ ਕੋਈ ਡੋਗ ਹੀ ਹੈ। ਡੋਗ ਨੂੰ ਟਿਕਣ ਨਹੀਂ ਦਿੰਦੇ, ਉਹ ਸਿਰਫ ਡੋਗ ਨੂੰ ਮਾਰਦੇ ਆ। ਕੋਈ ਵੀ ਡੋਗ ਆਂਦਾ ਗਲੀ 'ਚ ਟਿਕਣ ਨਹੀਂ ਦਿੰਦੇ ਉਹਨੂੰ, ਸਾਰਿਆਂ ਨੂੰ ਮਾਰਦੇ, ਛੋਟੇ ਛੋਟੇ ਬੱਚਿਆਂ ਨੂੰ ਡਾਂਗਾਂ ਦੇ ਨਾਲ ਮਾਰਦੇ।
ਤੁਹਾਡਾ ਪਾਲਤੂ ਹੈ ਡੌਗ?
ਨਹੀਂ, ਸਟ੍ਰੀਟ ਡੋਗ ਹੈਗਾ ਵਾ, ਗਲੀ ਦਾ ਡੋਗ ਹੈ ਸਾਡਾ, ਪਾਲਤੂ ਡੋਗ ਨਹੀਂ ਗਾ।
ਤੇ ਹਾਂਜੀ, ਸਟ੍ਰੀਟ ਡੋਗ ਹੈਗਾ ਵਾ।
ਕੀ ਹੋਇਆ ਉਸ ਦਿਨ ਫਿਰ?
ਉਸ ਦਿਨ ਖਾਣਾ ਪਾਣ ਮੇਰੀ ਬੇਟੀ ਗਈ ਆ ਤੇ ਉਹਨਾਂ ਨੂੰ ਕਹਿੰਦੀ, ਮੇਰੀ ਬੇਟੀ ਨੂੰ ਕਹਿੰਦੀ ਕਿ ਇਹਨੂੰ ਇੱਥੋਂ ਲੈ ਜਾ ਜਾਂ ਕੁਛ ਕਰ ਲਾ। ਅਸੀਂ ਕਿਹਾ, ਸਰ, ਅਸੀਂ ਕਿੱਥੇ ਲੈ ਕੇ ਜਾਈਏ ਇਹਨੂੰ? ਇਹਨੂੰ ਖਾਣਾ ਨਹੀਂ ਪਾਣਾ ਹੈਗਾ, ਇਹਨੂੰ ਖਾਣਾ ਨਹੀਂ ਪਾਣਾ ਤੇ ਤੁਸੀਂ ਇਹਨੂੰ ਬਾਹਰ ਕੱਢੋ। ਇਸ ਤਰ੍ਹਾਂ ਹੀ ਇਹਨਾਂ ਨੇ ਕਿਹਾ ਕਿ ਅਸੀਂ ਨਹੀਂ ਇਹਨੂੰ ਖਾਣਾ ਪਾਣਾ। ਅੰਦਰੋਂ ਡਾਂਗ ਲਿਆ ਕੇ ਉਹਦੇ ਪਹਿਲਾਂ ਡੋਗ ਦੇ ਮਾਰੀ, ਉਹਨੂੰ ਸਿਰ ਤੋਂ ਡੈਮੇਜ ਕਰਤਾ ਸਾਰਾ ਹੀ, ਅੱਖ ਵੀ ਡੈਮੇਜ ਹੋ ਗਈ ਉਹਦੀ। ਫਿਰ ਮੇਰੇ ਹਸਬੰਡ ਨੂੰ ਵੀ ਡੈਮੇਜ ਕਰਤਾ, ਡਾਂਗਾ ਡੂੰਗਾ ਮਾਰੀਆਂ, ਡਾਂਗ ਟੁੱਟ ਗਈ। ਫਿਰ ਅੰਦਰੋਂ ਪਤਾ ਨਹੀਂ ਹੋਰ ਕੋਈ ਚੀਜ਼ ਲਿਆਂਦੀ ਆ, ਸਟਿਚਿੰਗ ਲੱਗੇ ਮੱਥੇ ਤੇ, ਪੰਜ ਛੇ ਸਟਿਚਿੰਗ ਲੱਗੇ, ਬਾਂਹ ਤੇ ਵੀ ਸਟਿਚਿੰਗ ਲੱਗੇ ਆ। ਤੇ ਸਾਨੂੰ ਬਸ ਇਨਸਾਫ ਚਾਹੀਦਾ। ਸਾਨੂੰ ਉਹਨਾਂ ਕੋਲ ਡਰ, ਹਰ ਵੇਲੇ ਡਰ ਹੈ ਕਿ ਕੱਲ੍ਹ ਨੂੰ ਸਾਨੂੰ ਮਾਰ ਵੀ ਸਕਦੇ ਆ ਸਾਰੀ ਫੈਮਿਲੀ ਮੈਨੂੰ ਵੀ ਘਰੋਂ ਖਿੱਚ ਕੇ ਇਹਨਾਂ ਨੇ ਵਾਲ ਪੁੱਟੇ ਮੇਰੇ, ਮੇਰੇ ਕੱਪੜੇ ਪਾੜੇ, ਗੰਦੀਆਂ ਗਾਲਾਂ ਮੈਨੂੰ ਕੱਢੀਆਂ ਵਾ। ਸਰ, ਮੈਂ ਇੰਨੀ ਬੇਇੱਜ਼ਤੀ ਨਹੀਂ ਬਰਦਾਸ਼ਤ ਕਰ ਸਕਦੀ। ਮੇਰੀ ਸਿਰਫ ਹੈਲਪ ਕੀਤੀ ਜਾਵੇ, ਮੈਨੂੰ ਇਨਸਾਫ ਦਵਾਇਆ ਜਾਏ। ਜੋ ਮੇਰੇ ਪਰਿਵਾਰ ਨਾਲ ਹੋਇਆ, ਮੇਰੇ ਬੱਚਿਆਂ ਨਾਲ ਹੋਇਆ, ਮੇਰੇ ਨਾਲ ਹੋਇਆ, ਮੈਨੂੰ ਇਨਸਾਫ ਦਿੱਤਾ ਜਾਵੇ ਬਸ।
ਪੁਲਿਸ ਨੂੰ ਦੱਸਿਆ ਇਸ ਬਾਰੇ?
ਪੁਲਿਸ ਨੂੰ ਸਾਰੀ ਕਾਰਵਾਈ ਸਾਰੀ ਕੀਤੀ, ਕੁਛ ਨਹੀਂ, ਪੁਲਿਸ ਨੇ ਸਾਡੀ ਬਾਤ ਨਹੀਂ ਪੁੱਛੀ ਹੈਗੀ ਸਰ। ਅਸੀਂ ਸਾਰਾ ਕੁਝ ਕੰਪਲੇਨ ਵਗੈਰਾ ਸਾਰਾ ਕੁਝ ਕੀਤੀ ਥਾਣੇ ਜਾ ਕੇ, ਪਰ ਪੁਲਿਸ ਇੱਕ ਵਾਰੀ ਨਾ ਸਾਡੇ ਕੋਲ ਹਸਪੀਟਲ 3 ਦਿਨ ਮੈਂ ਰਹਿ ਕੇ ਆਈ ਆਪਣੇ ਹਸਬੈਂਡ ਦੇ ਨਾਲ ਗੁਰੂ ਨਾਨਕ ਹਸਪੀਟਲ, ਕੋਈ ਬਾਤ ਨਹੀਂ ਸਾਡੀ ਪੁੱਛੀ ਪੁਲਿਸ ਨੇ, ਉੱਥੇ ਵੀ ਨਹੀਂ ਆਈ ਤੇ ਨਾ ਇਹਨਾਂ ਨੂੰ ਅਰੈਸਟ ਕੀਤਾ ਗਾ।
ਕੀ ਚਾਹੁੰਦੇ ਹੋ?
ਅਸੀਂ ਇਨਸਾਫ ਚਾਹੁੰਦੇ ਹਾਂ ਕਿ ਮੇਰੇ ਹਸਬੈਂਡ ਨਾਲ, ਮੇਰੇ ਨਾਲ ਜੋ ਹੋਇਆ ਵਾ, ਮੇਰੇ ਹਸਬੈਂਡ ਨੂੰ ਡੈਮੇਜ ਕੀਤਾ ਦਿਮਾਗ ਤੋਂ ਜਾਂ ਸੋ ਵੀ ਸਾਡੇ ਨਾਲ ਬੇਅਦਬੀਆਂ ਹੋਈਆਂ ਵਾ, ਸਾਨੂੰ ਇਨਸਾਫ ਦਿੱਤਾ ਜਾਵੇ ਬਸ।
ਉਹ ਜਿਹੜੀ ਕੰਪਲੇਂਟ ਆਈ, ਉਹਦੇ ਉੱਤੇ ਕਾਰਵਾਈ ਕਰ ਦਾਂਗੇ। ਤਸਦੀਕ ਕਰਨ ਤੋਂ ਬਾਅਦ ਜਿਹੜੇ ਦੋਸ਼ੀ ਹੋਣਗੇ, ਉਹਨਾਂ ਦੇ ਖਿਲਾਫ ਜੋ ਕਾਰਵਾਈ ਬਣਦੀ ਹੋਊਗੀ, ਐਜ਼ ਪਰ ਲਾ ਕੀਤੀ ਜਾਊਗੀ।
ਕੀ ਲੜਾਈ ਦੱਸਿਆ ਇਹਨਾਂ ਨੇ?
ਉਹ ਕੁੱਤੇ ਕੱਤੇ ਦਾ ਕੋਈ ਮੈਟਰ ਦੱਸਦੇ ਆ, ਤਸਦੀਕ ਕਰਨ ਤੋਂ ਬਾਅਦ ਜੋ ਵੀ ਤੱਥ ਸਾਹਮਣੇ ਆਉਣਗੇ, ਉਹਦੇ ਅਨੁਸਾਰ ਕਾਰਵਾਈ ਕੀਤੀ ਜਾਊਗੀ।
ਮੈਡੀਕਲ ਰਿਪੋਰਟ ਆ ਗਈ?
ਉਹ ਪੜ੍ਹ ਲੈਂਦੇ, ਮੈਡੀਕਲ ਰਿਪੋਰਟ ਆਈ ਤੇ ਵੇਖ ਲੈਂਦੇ ਹਾਂ।
ਠੀਕ।
ਅਜੇ ਤੱਕ ਸਾਡੇ ਪੇਸ਼ ਨਹੀਂ ਕੀਤੀ, ਜੋ ਕਰਨਗੇ ਦੱਸ ਦਾਂਗੇ।